ਲਾਊਡ ਸਪੀਕਰਾਂ ਦੀ ਵਰਤੋਂ ਸੰਗੀਤ ਜਾਂ ਗੀਤ ਪ੍ਰਸਾਰਿਤ ਕਰਨ ਲਈ ਨਹੀਂ ਕੀਤੀ ਜਾਏਗੀ। ਲਾਊਡ ਸਪੀਕਰਾਂ ਦੀ ਵਰਤੋਂ ਦੇ ਤੱਕ ਮੁੱਖ ਅਧਿਕਾਰੀ ਵੱਲੋਂ ਨਿਰਧਾਰਿਤ ਸ਼ਰਤਾਂ ਤੋਂ ਕੋਈ ਅਤੇ ਸਮੇਂ ਤੇ ਮੀਟਿੰਗ ਕਰਨ ਲਈ ਬੇਨਤੀਆਂ ਕਰਦੇ ਹਨ, ਤਾਂ ਅਜਿਹੇ ਉਮੀਦ।
ਸਰ, ਬੰਦੇ ਹੈਗੇ ਨੇ ਆਏ ਕਿੰਨੇ? ਥੋੜੀ ਕਿੱਥੇ ਲੱਗੀ ਡਿਊਟੀ ਦੱਸੋ? ਪੈਟਰੋਲਿੰਗ ਥੋੜੇ ਕਿਹੜਾ ਗੱਡੀ ਗੱਡੀ ਕਿਹੜੀ ਦਿੱਤੀ ਹੈ ਤੁਹਾਨੂੰ? ਇਹ ਬੇਸਿਕਲੀ ਚੌਦਾਂ ਦਸੰਬਰ ਨੂੰ ਪੂਰੇ ਸੂਬੇ ਦੇ ਵਿੱਚ ਅ, ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਹੋ ਰਹੇ ਨੇ, ਤਾਂ ਉਸੀ ਲੜੀ ਦੇ ਤਹਿਤ ਜਿਹੜਾ ਪੁਲਿਸ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਹੈ, ਤਾਂ ਇੱਥੇ ਵੀ ਇਲੈਕਸ਼ਨਸ ਕਰਾਏ ਜਾ ਰਹੇ ਨੇ। ਇਹਦੇ ਵਿੱਚ ਸਾਡੇ ਕੋਲ ਕਰੀਬਨ ਸੱਤ ਸੌ ਅੱਸੀ ਜਿਹੜੀ ਲੋਕੇਸ਼ਨਸ ਹੈਗੀਆਂ ਜਾਂ ਜਿਹੜੇ ਸਕੂਲਸ ਹੈ ਜਿੱਥੇ ਇਲੈਕਸ਼ਨ ਹੋ ਰਹੇ ਨੇ, ਤਾਂ ਇਹਦੇ ਲਈ ਅਸੀਂ ਡਿਸਟ੍ਰਿਕਟ ਲੈਵਲ ਤੇ ਅ, ਕਰੀਬਨ ਤਿੰਨ ਹਜ਼ਾਰ ਦੀ ਜਿਹੜੀ ਫੋਰਸ ਹੈ ਉਹ ਮੋਬਿਲਾਈਜ਼ ਹੋਈ ਹੈ। ਉਹਦੇ ਵਿੱਚ ਜਿਹੜੇ ਅਲੱਗ-ਅਲੱਗ ਜਿਹੜੇ ਪੋਲਿੰਗ ਬੂਥਸ ਹੈ, ਕਰੀਬਨ ਪੱਚੀ ਸੌ ਦੀ ਫੋਰਸ ਸਾਡੀ ਬੂਥਾਂ ਤੇ ਲੱਗੀ ਹੈ। ਬਾਕੀ ਜਿਹੜੀ ਫੋਰਸ ਹੈ ਉਹ ਅ, ਜਿਸ ਤਰ੍ਹਾਂ ਪੈਟਰੋਲਿੰਗ ਪਾਰਟੀਆਂ ਜਾਂ ਜਿਹੜੇ ਆਫਸਰਸ ਦੇ ਨਾਲ ਰਿਜ਼ਰਵਸ ਹੁੰਦੀਆਂ ਹੈ, ਤਾਂ ਉਸ ਤਰ੍ਹਾਂ ਅਸੀਂ ਡਿਪਲੋਇਮੈਂਟ ਕੀਤੀ ਗਈ ਹੈ। ਤਾਂ ਇਹ ਇੱਕ ਪ੍ਰੋਲੋਂਗਡ ਐਕਸਰਸਾਈਜ਼ ਕਾਫੀ ਟਾਈਮ ਤੋਂ ਅ, ਚੱਲ ਰਹੀ ਸੀਗੀ ਐਂਡ ਫਾਈਨਲੀ ਇਹ ਫੋਰਟੀਨਥ ਨੂੰ ਜਿਹੜਾ ਇਲੈਕਸ਼ਨ ਹੋ ਰਹੀ ਹੈ। ਤਾਂ ਇਹਦੇ ਵਿੱਚ ਹੁਣੇ ਜਸਟ ਮੈਂ ਸਾਰੇ ਜਿਹੜੇ ਮੁਲਾਜ਼ਮ ਹੈ ਇਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਉਹਨਾਂ ਨੂੰ ਮੈਂ ਬਰੀਫ ਕਰਕੇ ਆਇਆ, ਉਹਨਾਂ ਨੂੰ ਸੈਂਸਿਟਾਈਜ਼ ਕਰਕੇ ਆਇਆ ਤਾਂ ਕਿ ਇਹ ਜਿਹੜੇ ਇਲੈਕਸ਼ਨ ਹੈ, ਇੱਕ ਤਾਂ ਉਹਨਾਂ ਦੇ ਜਿਹੜੇ ਡੂਜ਼ ਐਂਡ ਡੋਂਟਸ ਹੈ ਡਿਊਟੀ ਰਿਲੇਟਡ, ਉਹ ਉਹਨਾਂ ਨੂੰ ਸਮਝਾਏ, ਸੈਂਸਿਟਾਈਜ਼ ਕਰਾਇਆ, ਤਾਂ ਬਾਕੀ ਉਹਨਾਂ ਨੂੰ ਅ, ਸਾਰਿਆਂ ਨੂੰ ਕਨਵੇ ਕਰਤਾ ਕਿ ਇਹ ਜਿਹੜਾ ਇਲੈਕਸ਼ਨ ਹੈ ਆਪਾਂ peacefully and free and fair ਤਰੀਕੇ ਨਾਲ ਕਰਾਈਏ। ਤਾਂ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਕਿ that Punjab police and ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਵੀ ਆਰ ਕਮਿਟਡ ਕਿ ਆਪਾਂ ਇਹ ਇਲੈਕਸ਼ਨ ਪੀਸਫੁਲੀ ਕਰਾਈਏ।
ਜਿਹੜੇ ਸੈਂਸਿਟਿਵ ਬੂਥ ਨੇ, ਅਹ ਇਹਨਾਂ ਲਈ ਤੁਹਾਡੇ ਕੋਲ ਇੱਕ ਕਰਨੀ ਹੈਗੀ ਕਿਤੇ ਵੋਟ ਕਿਸ ਤਰ੍ਹਾਂ ਦੀ
ਜਿਹੜੀ ਡਿਪਲੋਇਮੈਂਟ ਹੁੰਦੀ ਹੈ, ਇਹਦਾ ਇੱਕ ਨਾਰਮ ਆਲਰੇਡੀ ਫਰਮ ਹੈੱਡਕੁਆਟਰ ਸਾਡੇ ਕੋਲ ਆਇਆ ਸੀਗਾ। ਤਾਂ ਜਿਹੜੇ ਕੁਝ ਬੂਥਸ ਹੈ ਜਾਂ ਜਿਹੜੀ ਕੁਝ ਲੋਕੇਸ਼ਨਸ ਹੈ ਜਿਨ੍ਹਾਂ ਨੂੰ ਅਸੀਂ ਸੈਂਸਿਟਿਵ ਜਾਂ ਹਾਈਪਰ ਸੈਂਸਿਟਿਵ ਮੰਨਦੇ ਹੈ, ਉੱਥੇ ਨੋਰਮ ਦੇ ਮੁਤਾਬਿਕ ਹੀ ਐਕਸਟਰਾ ਫੋਰਸ ਲਾਈ ਜਾਂਦੀ ਹੈ। ਤਾਂ ਅਸੀਂ ਉਸੀ ਨੋਰਮ ਨੂੰ ਫੋਲੋ ਕਰਕੇ ਜਿੱਥੇ ਜਿੱਥੇ ਸਾਡੇ ਕੋਲ ਸੈਂਸਿਟਿਵ ਬੂਥਸ ਹੈਗੇ ਨੇ, ਉੱਥੇ ਅਸੀਂ ਆਲਰੇਡੀ ਜਿਹੜੀ ਨੋਰਮ ਦੇ ਮੁਤਾਬਿਕ ਹੀ ਐਕਸਟਰਾ ਫੋਰਸ ਲਾਈ ਹੈ, ਸੋ that ਉੱਥੇ ਕੋਈ ਇਨਸੀਡੈਂਟ ਨਾ ਹੋਵੇ। ਐਂਡ ਸਪੈਸ਼ਲੀ ਬਰੀਫਿੰਗ ਦਾ ਵੀ ਹਿੱਸਾ ਸੀਗਾ ਕਿ ਅ, ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈ ਜਾਂ ਜਿਹੜੇ ਸਾਡੇ ਜੀਓਜ਼ ਹੈ, ਤਾਂ ਉਹ ਸਪੈਸ਼ਲ ਉੱਥੇ ਆਪਣੀ ਪੈਟਰੋਲਿੰਗ ਰੱਖਣਗੇ, ਉਹਦਾ ਖਸੂਸੀ ਤੌਰ ਤੇ ਧਿਆਨ ਰੱਖਣਗੇ। They will be available. ਕਿਤੇ ਵੀ ਕੋਈ ਇਨਸੀਡੈਂਟ ਹੁੰਦਾ ਹੈ ਜਾਂ ਕੋਈ ਇਨਫੋਰਮੇਸ਼ਨ ਮਿਲ ਜਾਂਦੀ ਹੈ, ਤਾਂ ਸੋ that ਉਹਨੂੰ ਉਸੀ ਪੁਆਇੰਟ ਤੇ ਨਜਿੱਠਿਆ ਜਾਏਗਾ।
ਫਲੈਗ ਮਾਰਚ।
ਅ, ਇਹਦੇ ਵਿੱਚ ਅਸੀਂ ਕੱਲ ਹਰ ਇੱਕ ਸਬ ਡਿਵੀਜ਼ਨ ਦੇ ਵਿੱਚ ਸਾਡੇ ਆਫਸਰਸ ਨੇ ਫਲੈਗ ਮਾਰਚ ਕੱਢੇ ਹੈ। ਤਾਂ ਹੁਣ ਜਿਹੜੀ ਬਰੀਫਿੰਗ ਅਸੀਂ ਫੋਰਸ ਦੀ ਕਰ ਰਹੇ ਨੇ, ਤਾਂ ਇਸ ਤੋਂ ਬਾਅਦ ਵੀ ਫੋਰਸ ਸਾਡੇ ਕੋਲ ਹੈਗੀ ਐਂਡ ਇਸ ਤੋਂ ਬਾਅਦ ਆਪਾਂ ਫਲੈਗ ਮਾਰਚ ਕਰਾਂਗੇ ਅੱਜ। ਐਗਜ਼ੈਕਟਲੀ ਮੈਨੂੰ ਫਿਗਰ ਕਲੀਅਰ ਨਹੀਂ ਹੈ, ਇਹ ਮੈਂ ਥੋੜੀ ਮੈਂ ਚੈੱਕ ਕਰਕੇ ਤੁਹਾਨੂੰ ਕਲੀਅਰ ਕਰਕੇ ਦੱਸ ਦਿੰਦਾ।
ਇੱਕ ਹੋਰ ਮਸਲਾ ਆਇਆ ਸੀਗਾ ਕਿ ਜਿਹੜੇ ਸਕੂਲਾਂ ਨੂੰ ਥ੍ਰੈਟ ਆਈਆਂ ਸੀਗਾ, ਅੰਮ੍ਰਿਤਸਰ ਸਕੂਲ ਦੇ ਵਿੱਚ ਥ੍ਰੈਟ ਆਈ ਸੀਗੀ ਔਰ ਕੀ ਪ੍ਰੋਟੋਕਾਲ ਤੁਸੀਂ ਉਸ ਵਿੱਚ ਯੂਜ਼ ਕੀਤਾ ਤੇ ਫੋਰਸ ਮੋਬਿਲਾਈਜ਼?
ਇਹਦੇ ਵਿੱਚ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਇੱਕ ਅਨੋਨੀਮਸ ਈਮੇਲ ਅਕਾਊਂਟ ਤੋਂ ਇੱਕ ਮੇਲ ਆਈ ਸੀਗੀ, ਕੁਝ ਸਕੂਲ ਨੂੰ ਇੱਕ ਥ੍ਰੈਟ ਮੇਲ ਆਈ ਸੀਗੀ। ਤਾਂ ਉਹਦੇ ਵਿੱਚ ਇੱਕ ਸਕੂਲ ਸਾਡੇ ਏਰੀਆ ਦੇ ਵਿੱਚ ਪੈਂਦਾ ਹੈ ਇਨ ਅੰਮ੍ਰਿਤਸਰ ਰੂਰਲ। ਤਾਂ ਉਹਦੇ ਵਿੱਚ immediately D S P and his team ਉਹ ਉੱਥੇ ਸਪੌਟ ਤੇ ਚਲੇ ਗਏ ਐਂਡ ਜਿਹੜਾ ਬੇਸਿਕ ਡਰਿਲ ਹੁੰਦਾ ਹੈ ਅ, ਤਾਂ ਉਹ ਅਸੀਂ ਫੋਲੋ ਕਰਕੇ ਉੱਥੇ ਜਿਹੜੀ ਬੀਡੀਐਸ ਟੀਮ ਹੈ ਉਹ ਵੀ ਅਸੀਂ ਭੇਜੀ ਸੀਗੀ। ਤਾਂ ਉੱਥੇ ਉਹਨਾਂ ਨੇ ਚੈੱਕ ਕਰ ਲਿਆ, ਨਥਿੰਗ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵਿਅਕਤੀ ਨਹੀਂ ਲੱਭਿਆ ਗਿਆ। ਬਟ ਫਿਰ ਵੀ ਮਤਲਬ ਜਿਹੜਾ ਬੇਸਿਕ ਡਰਿਲ ਹੁੰਦਾ ਹੈ and all precautionary measures they were taken. ਇਸ ਤੋਂ ਇਲਾਵਾ we are taking the statement and we are registering the F I R and ਨਾਲ ਦੇ ਨਾਲ ਜਿਹੜਾ ਉਹ ਮੇਲ ਹੈ ਉਹਨੂੰ ਅਸੀਂ ਟੈਕਨੀਕਲੀ ਜਿਹੜਾ ਸਾਈਬਰ ਦਾ ਇੱਕ ਪ੍ਰੋਸੀਜਰ ਹੁੰਦਾ ਹੈ ਉਹਦੇ ਰਾਹੀਂ ਟਰੇਸ ਕਰ ਰਹੇ
ਇਹ ਦਰਜ ਕਰਨੀ?
ਹਾਂ। It is being registered, ਤਾਂ ਇਹ ਹੋਗੀ ਸ਼ਾਮ ਤੱਕ ਰਜਿਸਟਰਡ।
ਇਹ ਡਾਰਕ ਵੈਬ ਤੋਂ ਮੇਲ ਆਈ ਹੈ ਉਹਦੇ ਦੀ ਮੇਲ?
ਨਹੀਂ ਨਹੀਂ ਇੱਕ ਈਮੇਲ ਸਰਵਿਸ ਹੈਗੀ, ਅ, ਤਾਂ ਉਹਦੇ ਵਿੱਚ ਅਸੀਂ ਹਜੇ ਨਹੀਂ ਕਹਿ ਸਕਦੇ ਕਿ ਇਹ what is the source ਜਾਂ ਇਹਨੂੰ ਕਿਵੇਂ ਉਹ ਕੀਤਾ ਗਿਆ ਹੈ। ਬਟ ਥੋੜ੍ਹਾ ਜਿਹਾ ਅਸੀਂ we have started the technical analysis, ਸਾਨੂੰ ਪਤਾ ਚੱਲ ਜੂਗਾ ਬੇਸਿਕਲੀ ਇਹਦਾ origin ਕੀ ਹੈ ਐਂਡ ਇਹ ਕਿਸ ਰੂਟ ਰਾਹੀਂ ਅ, ਆਈ ਹੈ। It was just a plain threat ਜਿਹੜਾ ਹੈਗਾ, ਇਹ ਇੱਕ ਦੋ ਤਿੰਨ ਸਕੂਲ ਹੈਗੇ ਨੇ, ਜਸਟ ਟੂ ਕ੍ਰੀਏਟ ਡਿਸਟਰਬੈਂਸ ਜਾਂ ਮਤਲਬ ਪੈਨਿਕ ਇਸ ਤਰ੍ਹਾਂ ਦਾ ਸੀਗਾ। ਅਦਰਵਾਈਜ਼ ਕੋਈ ਉਹਦੇ 'ਚ ਜ਼ਿਆਦਾ ਉਹ ਡਿਟੇਲਸ ਨਹੀਂ ਸੀਗੀਆਂ। It was meant to create the panic.
ਇਸ ਦੇ ਵਿੱਚ ਸਰ ਅੰਮ੍ਰਿਤਸਰ ਸ਼ਹਿਰ ਨੂੰ ਵੀ ਜਿਵੇਂ ਥ੍ਰੈਟ ਆਈ ਹੈ, ਕਿ ਜਨਰਲੀ ਇਨਵੈਸਟੀਗੇਸ਼ਨ ਕਰ ਰਹੇ ਜਾਂ ਅਹ, ਉਹ ਅਲੱਗ ਤੌਰ ਤੇ ਕਰ ਰਹੇ ਨੇ?
ਨਹੀਂ ਨਹੀਂ ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ। ਤਾਂ ਚੂੰਕਿ ਮੇਲ ਦਾ ਸੋਰਸ ਇੱਕੋ ਹੀ ਹੈ, ਇੱਕੋ ਹੀ ਮੇਲ ਐਡਰੈਸ ਤੋਂ ਉਹ ਮੇਲ ਓਰੀਜੀਨੇਟ ਹੋਈ ਸੀਗੀ, ਤਾਂ ਅਸੀਂ ਜੁਆਇੰਟਲੀ ਵਿਦ ਕਮਿਸ਼ਨਰੇਟ ਪੁਲਿਸ ਇਹਨੂੰ ਕਰ ਰਹੇ ਹਾਂ।
ਸਰ, ਕਿੱਥੇ ਸਕੂਲ ਨੂੰ ਮਿਲੀ ਹੈ?
ਇਹਦੇ ਵਿੱਚ there are three recipients ਵਿੱਚ ਦੋ ਸਕੂਲ ਜਿਹੜੇ ਹੈਗੇ ਨੇ they are in Police Commissionerate Amritsar, ਇੱਕ ਅੰਮ੍ਰਿਤਸਰ ਰੂਰਲ ਦੇ ਵਿੱਚ ਪੈਂਦਾ।
ਸਰ, ਇਸ ਤਰ੍ਹਾਂ ਆਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਕਲਾਸੀ ਉਹਦੇ ਵਿੱਚ ਬੰਬ ਹੈ, ਇਸ ਤਰ੍ਹਾਂ ਦੀ ਉਹਨੂੰ ਲੋਕਾਂ ਨੂੰ ਕਲੀਅਰ ਕਰੋਗੇ ਕਿ ਇਸ ਤਰ੍ਹਾਂ ਦੀ ਕੋਈ ਗੱਲ ਮਿਲਿਆ ਤੁਹਾਨੂੰ?
ਨਹੀਂ ਨਹੀਂ ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀਗਾ, ਜਦੋਂ ਅ, ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਇਮੀਡੀਏਟਲੀ ਸਾਡੀ ਜਿਹੜੀ ਬੰਬ ਡਿਸਪੋਜ਼ਲ ਸਕੁਆਡ ਟੀਮ ਹੈ, ਉਹ ਗਈ ਉੱਥੇ ਐਂਡ ਅਸੀਂ ਉਹ ਏਰੀਆ ਸਰਚ ਕਰ ਲਿਆ ਪ੍ਰੋਪਰਲੀ ਫੋਲੋਇੰਗ ਦਾ ਪ੍ਰੋਟੋਕਾਲ। ਤਾਂ ਉੱਥੇ ਸਾਨੂੰ ਕੋਈ ਆਬਜੈਕਸ਼ਨੇਬਲ ਜਾਂ ਕੋਈ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਵਿਅਕਤੀ ਸਾਨੂੰ ਨਹੀਂ ਮਿਲਿਆ, ਬਟ ਸਟਿਲ ਅਸੀਂ ਪ੍ਰੀਕਾਸ਼ਨ ਮੇਨਟੇਨ ਕਰ ਰਹੇ ਹਾਂ।
ਸਰ, ਇੱਕ ਆਡੀਓ ਜਿਹੜੀ ਹੈ ਰਸਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਵਿੱਚ ਬੰਬ ਮਿਲਿਆ ਜੀ ਇਸ ਤਰ੍ਹਾਂ
ਨਹੀਂ ਨਹੀਂ it it is then to mislead the people, it is unfounded, ਕਿਉਂਕਿ ਅਸੀਂ ਗਰਾਊਂਡ ਤੇ ਸਾਰਾ ਕੁਝ ਚੈੱਕ ਕਰਾ ਲਿਆ, ਸਾਨੂੰ ਕੁਝ ਵੀ ਨਹੀਂ ਮਿਲਿਆ।
ਤੇ ਹੁਣ ਤੱਕ ਇਲੈਕਸ਼ਨ ਤੋਂ ਬਾਅਦ ਕੋਈ ਮਾਹੌਲ ਖਰਾਬ ਕਰਨ ਦਾ ਕੋਈ
ਨਹੀਂ, ਇਹਦੇ ਵਿੱਚ ਜੇ ਤੁਸੀਂ ਅ, ਪਿੱਛੇ ਜਾਓਗੇ ਤਾਂ ਕਦੀ ਕਦੀ ਤਾਂ ਸਕੂਲ ਦੇ ਸਟੂਡੈਂਟਸ ਹੀ ਇਸ ਤਰ੍ਹਾਂ ਦੀ ਸ਼ਰਾਰਤਾਂ ਕਰਦੇ ਆ। ਤਾਂ there R ਮਤਲਬ ਐਗਜ਼ਾਮਪਲਸ ਜਿੱਥੇ ਕਿਸੇ ਨੇ ਛੁੱਟੀ ਕਰਵਾਉਣੀ ਸੀਗੀ ਸਕੂਲ 'ਚੋਂ ਜਾਂ ਕੁਛ, ਉਹ ਤਾਂ ਉਹਨਾਂ ਨੇ ਵੀ ਥ੍ਰੈਟ ਮੇਲਸ ਕਰਤੀਆਂ ਸਕੂਲਾਂ ਨੂੰ, ਤਾਂ that can be a possibility. ਅਸੀਂ we are exploring this. ਤਾਂ ਜਿਹੜੀ ਫਿਰ ਚੀਜ਼ ਸਾਹਮਣੇ ਆ ਜਾਂਦੀ ਹੈ, we will put it before you.
ਬਸ ਤੁਸੀਂ ਸਰ ਸਿਰਫ ਸਕੂਲ ਸੀਗੇ ਸਾਰੇ ਆਪਣੇ ਸਾਰੇ ਚੈੱਕ ਕਰਵਾ ਲੈਣਾ ਕਿ ਕਿ ਕਿਸੇ ਕਿਸਮ ਦਾ ਕੋਈ ਗੁੰਜਾਇਸ਼ ਰਹਿ ਨਾ ਜਾਵੇ ਕਿ ਬੱਚੇ ਫਿਰ ਸਕੂਲ ਖੋਲ੍ਹਣ ਦੀ ਪਰਮਿਸ਼ਨ ਦਿਓਗੇ ਨਾ?
ਨਹੀਂ ਨਹੀਂ ਦੇਖੋ, ਇਹਦਾ ਇੱਕ ਪ੍ਰੋਪਰ ਪ੍ਰੋਟੋਕਾਲ ਹੈ, ਡਰਿਲ ਹੈ, ਤਾਂ ਅਸੀਂ ਉਹ ਪੂਰਾ ਕੰਪਲੀਟ ਕਰਕੇ ਹੀ ਉਹ ਅ, ਮਤਲਬ ਪੇਰੈਂਟਸ ਨੂੰ ਫਿਰ ਰਿਕੁਐਸਟ ਕਰਾਂਗੇ that they can resume the school activities. ਫਿਲਹਾਲ ਅਸੀਂ ਚੈੱਕ ਕਰ ਲਿਆ, nothing suspicious was found, but ਜਿਸ ਤਰ੍ਹਾਂ ਇੱਕ ਪ੍ਰੋਟੋਕਾਲ ਡਿਟੇਲਡ ਹੁੰਦਾ ਹੈ, ਤਾਂ will repeat it, ਸਾਰਾ ਕੁਝ ਇਨਸ਼ੋਰ ਕਰਕੇ ਅ, ਫਿਰ will request the parents.
ਕੱਲ੍ਹ ਤੋਂ ਸਕੂਲ ਖੁੱਲ੍ਹਣਗੇ ਜੀ?
ਹਾਂਜੀ ਹਾਂਜੀ ਹਾਂਜੀ।
ਅਫਵਾਹਾਂ ਵਾਲਿਆਂ ਨੂੰ ਸਰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਤੁਸੀਂ, ਜਿਹੜੇ ਸੋਸ਼ਲ ਮੀਡੀਆ ਤੇ ਅਫਵਾਹਾਂ ਦਿੰਦੇ ਨੇ, ਤੇ ਸਖਤ ਐਕਸ਼ਨ ਲਿਆ ਜਾਏਗਾ?
ਨਹੀਂ, ਬਿਲਕੁਲ ਲਿਆ ਜਾਏਗਾ। ਤਾਂ ਜੇ ਇਸ ਤਰ੍ਹਾਂ ਦੀ ਮਤਲਬ ਅ, ਮਾਹੌਲ ਨੂੰ ਅ, ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰੂਗਾ, ਡੈਫੀਨਿਟਲੀ ਜਿਹੜਾ law will take its own course. Thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.